ਤੁਹਾਡੀ ਅੱਜ ਉਸ ਸ਼ਖਸ ਨਾਲ ਗੱਲ ਕਰਵਾ ਰਹੇ ਹਾਂ, ਗਰਗ ਫਾਸਟ ਫੂਡ, ਬਠਿੰਡਾ ਡੱਬਵਾਲੀ ਰੋਡ ਤੇ ਸਥਿਤ ਏਮਜ਼ ਹਸਪਤਾਲ ਦੇ ਸਾਹਮਣੇ ਗਰਗ ਬ੍ਰਦਰਜ਼, ਜੋ ਪਿਛਲੇ 7-8 ਸਾਲਾਂ ਤੋਂ ਚਾਹ ਦਾ ਕੰਮ ਕਰਦੇ ਨੇ। ਤੇ ਇੱਕ ਵਾਰੀ ਇਹਨਾਂ ਕੋਲੇ, ਚਲੋ ਵੈਸੇ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਦੁਖੀ ਆਉਂਦੇ ਨੇ ਹਸਪਤਾਲ ਦੇ ਵਿੱਚ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਫਿਰ ਵੀ ਕਦੇ ਨਾ ਕਦੇ ਲੰਘਦੇ ਵੜਦੇ ਕਿਸੇ ਨੇ ਬਠਿੰਡਾ ਤੋਂ ਡੱਬਵਾਲੀ ਜਾਣਾ ਹੈ, ਖੁਸ਼ੀ ਦੇ ਪ੍ਰੋਗਰਾਮ 'ਚ ਜਾਣਾ ਹੈ ਜਾਂ ਵੈਸੇ ਹੀ ਕਿਸੇ ਨੂੰ ਚੈੱਕਅਪ ਕਰਾਉਣਾ ਹੈ ਏਮਜ਼ ਹਸਪਤਾਲ ਦੇ ਵਿੱਚ, ਤਾਂ ਏਮਜ਼ ਹਸਪਤਾਲ ਦੇ ਗੇਟ ਤੋਂ ਥੋੜ੍ਹਾ ਜਿਹਾ 500 ਮੀਟਰ ਪਿੱਛੇ ਜਿੱਧਰ ਦਵਾਈਆਂ ਵਾਲੀਆਂ ਦੁਕਾਨਾਂ ਹੈ, ਉਧਰ ਆ ਕੇ ਇਹਨਾਂ ਦੀ ਇੱਕ ਵਾਰੀ ਚਾਹ ਟੇਸਟ ਕਰਕੇ ਦੇਖਿਓ। ਚਾਹ ਬਣਾਉਂਦੇ ਨੇ ਬਾ ਕਮਾਲ। ਸਾਨੂੰ ਵੀ ਚਾਹ ਪੀਣ ਦਾ ਇਹਨਾਂ ਕੋਲੇ ਮੌਕਾ ਮਿਲਿਆ, ਪਰ ਮੈਂ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ। ਇਹ ਤਾਂ ਵੈਸੇ ਹੀ ਮਨ ਆ ਗਿਆ ਵੀ ਚਲੋ ਚਾਹ ਇਹਨਾਂ ਨੇ ਬਹੁਤ ਵਧੀਆ ਬਣਾਈ। ਤੇ ਵੀਰ ਵੀ ਕਹਿੰਦੇ ਜਦੋਂ ਗੱਲਾਂ ਬਾਤਾਂ ਚੱਲੀਆਂ ਵੀ ਸਾਡੀ ਵੀ ਵੀਡੀਓ ਪਾ ਦਿਓ, ਕਿਉਂਕਿ ਚਾਹ ਇੱਕ ਇਹੋ ਜਿਹੀ ਚੀਜ਼ ਹੈ ਜੋ ਬੰਦੇ ਦੇ ਵਿੱਚ ਐਨਰਜੀ ਭਰ ਦਿੰਦੀ ਹੈ। ਮੇਰੇ ਨਾਲ ਸੁਰੇਸ਼ ਜੀ ਨੇ। ਪਹਿਲਾਂ ਤਾਂ ਆਪਾਂ ਸੁਰੇਸ਼ ਨੂੰ ਪੁੱਛਾਂਗੇ ਵੀ ਚਾਹ ਪੀਤੀ ਕਿਹੋ ਜਿਹੀ ਲੱਗੀ? ਹਾਂਜੀ ਸੁਰੇਸ਼ ਜੀ।
ਚਾਹ ਬਹੁਤ ਵਧੀਆ ਵੀਰਾਂ ਦੀ ਤੇ ਪ੍ਰੇਮ ਵੀ ਬਹੁਤ ਕਰਦੇ ਆ।
ਠੀਕ ਹੈ।
ਪੂਰੇ ਪ੍ਰੇਮ ਨਾਲ ਚਾਹ ਬਣਾਉਂਦੇ ਆ, ਪੂਰੇ ਪ੍ਰੇਮ ਨਾਲ ਬੋਲਦੇ ਆ। ਜਿਹੋ ਜਿਹੀ ਚਾਹ ਤੁਸੀਂ ਕਹੋਗੇ, ਉਹੋ ਜਿਹੀ ਬਣਾ ਕੇ ਦੇਣਗੇ।
ਠੀਕ ਹੈ। ਲਓ ਹੁਣ ਤੁਹਾਨੂੰ ਅਸੀਂ ਆ ਵੀਰ ਨਾਲ ਗੱਲ ਕਰਾਉਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਹੈ? ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
7-8 ਸਾਲ ਹੋ ਗਏ।
ਅੱਛਾ, ਇੱਥੇ ਹੀ ਕਰਦੇ ਹੋ ਕੰਮ ਏਮਜ਼ ਦੇ ਸਾਹਮਣੇ?
ਹਾਂਜੀ।
ਤੇ ਤੁਸੀਂ ਇਹੋ ਜਿਹੇ ਚਾਹ ਦੇ ਵਿੱਚ ਕੀ ਪਾਉਂਦੇ ਹੋ ਜਿਹੜੀ ਤੁਹਾਡੀ?
ਉਹਨਾਂ ਕਹਿੰਦੇ ਪਿਆਰ ਨਾਲ ਬਣਾਈ ਦੀ, ਤਾਂ ਕਰਕੇ।
ਅੱਛਾ, ਪਿਆਰ ਪਾਉਂਦੇ ਹੋ ਚਾਹ 'ਚ?
ਹਾਂ, ਪਿਆਰ ਪਾਈਦਾ ਜੀ, ਪਿਆਰ ਨਾਲ ਹੀ ਸਭ ਮਿੱਠੇ ਆਉਂਦਾ।
ਠੀਕ ਹੈ। ਕੰਮਕਾਰ ਵਧੀਆ ਚੱਲ ਰਿਹਾ ਹੈ?
ਕੰਮ ਮਾਲਕ ਦਾ ਕਰਮ ਹੈ ਜੀ।
ਠੀਕ ਹੈ। ਤੁਹਾਡੇ ਨਾਲ ਇੱਥੇ ਕੋਈ ਹੋਰ ਕੌਣ ਹੁੰਦਾ ਹੈ?
ਮੇਰੇ ਬ੍ਰਦਰ ਹੁੰਦੇ ਆ ਜੀ।
ਅੱਛਾ, ਅਸੀਂ ਉਹਨਾਂ ਦੇ ਬ੍ਰਦਰ ਸੁਸ਼ੀਲ ਗਰਗ ਜੀ ਨਾਲ ਗੱਲ ਕਰਵਾਉਂਦੇ ਆ। ਹਾਂਜੀ, ਕੀ ਹਾਲ ਹੈ ਜੀ?
ਵਧੀਆ ਸਰ।
ਹਾਂਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਚਾਹ ਦਾ ਕੰਮ ਕਰਦਿਆਂ ਨੂੰ?
6-7 ਸਾਲ ਹੋ ਗਏ ਜੀ, ਜਦੋਂ ਇਹ ਸ਼ੁਰੂ ਹੋ ਰਿਹਾ ਸੀ ਉਦੋਂ ਹੀ ਬਣਾਈ ਹੈ ਜੀ ਚਾਹ ਦਾ।
ਠੀਕ ਹੈ। ਕਿਵੇਂ ਚੱਲਦਾ ਕੰਮਕਾਰ?
ਬਸ ਠੀਕ ਹੈ ਜੀ, ਕਿਰਪਾ ਜੀ ਮਹਾਰਾਜ।
ਵਧੀਆ ਕੰਮ ਹੈ?
ਹਾਂਜੀ।
ਨਹੀਂ, ਤੁਹਾਡੀ ਚਾਹ ਦਾ ਰਾਜ਼ ਕੀ ਹੈ ਇੰਨੀ ਟੇਸਟੀ ਬਣਾਉਣ ਦਾ?
ਰਾਜ਼ ਇਹ ਗੱਲ ਹੈ ਜੀ, ਇੱਕ ਤਾਂ ਅਸੀਂ ਪਿਆਰ ਨਾਲ ਬੋਲਦੇ ਹਾਂ ਜੀ, ਗਾਹਕ ਸਾਡੇ ਕੋਲ ਤਾਂ ਵੱਧਦਾ ਜੀ।
ਠੀਕ ਹੈ।
ਇੱਕ ਅਸੀਂ ਚਾਹ ਚੰਗੀ ਪਾਉਂਦੇ ਹਾਂ, ਹਰ ਆਈਟਮ ਪਾਉਂਦੇ ਹਾਂ, ਅਦਰਕ, ਸੌਂਫ, ਇਲਾਇਚੀ, ਜੀਰਾ, ਜਿਸ ਤਰ੍ਹਾਂ ਵੀ ਸਾਨੂੰ ਗਾਹਕ ਕਹਿੰਦਾ ਉਸ ਤਰ੍ਹਾਂ ਦੀ ਅਸੀਂ ਗਾਹਕ ਨੂੰ ਚਾਹ ਤਿਆਰ ਕਰਕੇ ਦਿੰਦੇ ਹਾਂ ਜੀ।
ਠੀਕ ਹੈ। ਚਲੋ ਦੋਸਤੋ, ਅਸੀਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਲੰਘਦੇ ਵੜਦੇ ਏਮਜ਼ ਦੇ ਸਾਹਮਣੇ ਦਵਾਈਆਂ ਵਾਲੀਆਂ ਦੁਕਾਨਾਂ ਦੇ ਨਾਲ ਗਰਗ ਫਾਸਟ ਫੂਡ ਦੁਕਾਨ ਹੈ ਚਾਹ ਦੀ, ਬਿਸਕੁਟ ਵਗੈਰਾ ਮਿਲਦੇ ਆ ਇਹਨਾਂ ਕੋਲੇ, ਤਾਂ ਇੱਕ ਵਾਰ ਇਹਨਾਂ ਕੋਲੇ ਜ਼ਰੂਰ ਆ ਕੇ ਚਾਹ ਪੀਓ। ਸਾਡੇ ਕਹੇ ਤੋਂ ਜ਼ਰੂਰ ਆ ਕੇ ਇਹਨਾਂ ਕੋਲੇ ਚਾਹ ਪੀ ਕੇ ਜਾਇਓ, ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਬਾ ਕਮਾਲ ਚਾਹ ਹੈਗੀ। ਪਰ ਤੁਹਾਨੂੰ ਮੈਂ ਇੱਕ ਹੋਰ ਵੀ ਗੱਲ ਦੱਸ ਦੇਵਾਂ, ਮੈਂ ਇਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਵੈਸੇ ਹੀ ਪਿਆਰ ਨਾਲ ਜਦੋਂ ਸਾਨੂੰ ਇਹਨਾਂ ਨੇ ਚਾਹ ਪਿਆਈ, ਚਾਹ ਸਾਨੂੰ ਬਹੁਤ ਟੇਸਟੀ ਲੱਗੀ। ਇਹਨਾਂ ਕੋਲੇ ਇੱਕ ਵਾਰ ਜ਼ਰੂਰ ਆਓ। ਬਹੁਤ ਬਹੁਤ ਧੰਨਵਾਦ।